ਭਾਈ ਉਹ ਭੀਮ ਸੈਨ ਸੀ, ਅਰਜਨ ਸੀ, ਯੁਧਿਸ਼ਠਰ ਸੀ, ਨਕੁਲ ਸੀ, ਸਹਿਦੇਵ ਸੀ, ਉਹਨਾਂ ਦੀ ਮਾਤਾ ਸੀ। ਤੇ ਜਦੋਂ ਇਹਨਾਂ ਦੇ ਮਨ ਵਿੱਚ ਸੋਚਿਆ ਵੀ ਅਸੀਂ ਕੀ ਕਮੀ ਰਹਿ ਗਈ, ਕਹਿੰਦੇ ਹੁਣ ਜੋ ਸਮਝ ਨਹੀਂ ਆਉਂਦੀ ਫਿਰ ਇੱਕ ਕੋਲ ਜਾ ਕੇ ਸਮਝ ਲੈਂਦੇ ਹਾਂ, ਪੁੱਛਦੇ ਹਾਂ। ਚਲੇ ਗਏ ਫਿਰ ਕ੍ਰਿਸ਼ਨ ਭਗਵਾਨ ਜੀ ਕੋਲੇ। ਕਹਿੰਦੇ ਭਗਵਾਨ ਅਸੀਂ ਸਾਰੀ ਤਹਿ ਦਿਲੋਂ ਸਭ ਦੀ ਸੇਵਾ ਕੀਤੀ ਹੈ, ਕਿਸੇ ਨੂੰ ਅਸੀਂ ਨਾਰਾਜ਼ ਨਹੀਂ ਕੀਤਾ, ਖੁਸ਼ ਕੀਤਾ, ਸਭ ਨੂੰ ਖੁਸ਼ ਕਰਕੇ ਭੇਜਿਆ ਇੱਥੋਂ, ਸਭ ਨੇ ਆਸ਼ੀਰਵਾਦ ਦਿੱਤੇ ਹੈ। ਇਹ ਤਾਂ ਜਮਾ ਹੀ ਨਹੀਂ ਵੱਜਿਆ ਸ਼ੰਖ, ਇਹ ਤਾਂ ਇੱਕ ਮਜ਼ਾਕ ਜਿਹਾ ਹੋ ਗਿਆ ਸਾਡਾ। ਕਹਿੰਦੇ ਵੀ ਸ਼ੰਖ ਤਾਂ ਵੱਜੂਗਾ, ਉਹਦੇ ਵਾਸਤੇ ਇਕੱਠ ਦੀ ਲੋੜ ਨਹੀਂ ਹੁੰਦੀ, ਉਹਦੇ ਵਾਸਤੇ ਉਹਦੇ ਨਾਲ ਮਿਲੇ ਹੋਏ ਦੀ ਜ਼ਰੂਰਤ ਹੁੰਦੀ ਹੈ। ਮਿਲਿਆ ਹੋਇਆ ਤੁਸੀਂ ਖੁਦ ਭਗਵਾਨ ਹੋ, ਅਵਤਾਰ ਹੋ ਦੁਆਪਰ ਦੇ। ਕਹਿੰਦੇ ਨਹੀਂ ਭਾਈ, ਮੈਂ ਉਹਨਾਂ 'ਚ ਨਹੀਂ ਆਉਂਦਾ, ਮੈਂ ਭਗਤਾਂ ਦੀ ਗਿਣਤੀ 'ਚ ਨਹੀਂ ਆਉਂਦਾ, ਉਹ ਭਗਤਾਂ ਦਾ ਬੰਨਿਆ ਹੋਇਆ ਵਾ, ਕਿ ਉਹ ਭਗਤਾਂ ਦਾ ਪ੍ਰੇਮੀ ਹੈ ਪ੍ਰਮਾਤਮਾ, ਭਗਤ ਉਹਦੇ ਪ੍ਰੇਮੀ ਨੇ, ਉਹ ਸਾਡੀ ਨਹੀਂ ਸੁਣਦਾ। ਇਸ ਤਾਂ ਅਵਤਾਰ ਉਹਦੇ ਹੁਕਮ ਦੇ ਵਿੱਚ ਆਏ ਆ ਤੇ ਇਸ ਤਾਂ ਆਪਦਾ ਕਾਰਜ ਦਿੱਤਾ ਸੀ, ਟਾਸਕ ਦਿੱਤਾ ਸੀ, ਅਸੀਂ ਕਰਕੇ ਤੁਰ ਜਾਣਾ ਇੱਥੋਂ ਸੰਸਾਰ ਦੇ ਵਿੱਚੋਂ। ਸਾਡਾ ਸੰਬੰਧ ਨਹੀਂ ਹੈ ਕਿ ਕੋਈ ਭਗਤ ਹੋਣਾ ਵੀ ਰਹਿ ਗਿਆ ਹੋਣਾ, ਕਿ ਰੱਬ ਦਾ ਕੋਈ ਭਗਤ ਹੋਣਾ ਰਹਿ ਗਿਆ ਹੋਣਾ। ਸੋਚ ਦੇ ਘੋੜੇ ਭਜਾਏ ਭਾਈ, ਸੋਚਾਂ ਵਾਲੇ ਵੀ ਚਲੋ ਸੋਚੀਏ ਕਿੱਥੇ ਰਹਿ ਗਿਆ, ਕਿੱਥੇ ਰਹਿ ਗਿਆ। ਕਹਿੰਦੇ ਇੱਕ ਹੈ ਵੀ ਮਹਾਤਮਾ, ਕਹਿੰਦੇ ਜੰਗਲ ਵਿੱਚ ਰਹਿੰਦਾ ਹੈ, ਬਹੁਤ ਮਹਾਨ ਸ਼ਖਸੀਅਤ ਨੇ ਉਹ। ਕਹਿੰਦੇ ਭਾਈ ਜੇ ਉਹ ਆ ਜਾਣ ਤੇ ਫਿਰ ਤੁਹਾਡਾ ਜੱਗ ਸਫਲ ਹੋ ਸਕਦਾ, ਜੇ ਉਹ ਤੇਰੇ ਘਰ ਦਾ ਪ੍ਰਸ਼ਾਦਾ ਛਕ ਕੇ ਅਰਦਾਸ ਬੇਨਤੀ ਕਰ ਦੇਣ। ਕਹਿੰਦੇ ਕੌਣ ਹੈ ਉਹ? ਕਹਿੰਦੇ ਆ ਭਾਈ ਜਿਨ੍ਹਾਂ ਨੇ ਤ੍ਰੇਤੇ ਦੇ ਵਿੱਚ ਮਾਤਾ ਸੀਤਾ ਨੂੰ ਪਨਾਹ ਦਿੱਤੀ ਸੀ, ਜਿਨ੍ਹਾਂ ਨੇ ਤ੍ਰੇਤੇ ਦੇ ਵਿੱਚ ਉਸ ਸਥਾਨ ਦੇ ਉੱਤੇ ਉਸ ਮਾਤਾ ਦੇ ਕੁੱਖੋਂ ਲਵ ਕੁਸ਼ ਪੈਦਾ ਹੋਏ ਸੀ। ਬਹੁਤ ਕੁਝ ਗਿਆਨ ਦੱਸਿਆ। ਕਹਿੰਦੇ ਅਸੀਂ ਉਸ ਮਹਾਤਮਾ ਦੀ ਗੱਲ ਕਰਦੇ ਹਾਂ ਜਿਹਦਾ ਨਾਮ ਹੈ ਵਾਲਮੀਕ ਮਹਾਰਾਜ। ਕਹਿੰਦੇ ਉਹ ਆ ਜਾਵੇ ਤਾਂ ਹੀ ਗੱਲ ਬਣਨੀ ਹੈ ਤੇਰੀ, ਨਹੀਂ ਨਹੀਂ ਬਣਨੀ। ਇਹ ਇਕੱਠ ਦੀ ਗੱਲ ਛੱਡ ਦੇ, ਅਸੀਂ ਵੀ ਇਕੱਠ ਨੂੰ ਭੁੱਲ ਜਾਇਆ ਕਰੋ, ਸੱਚ ਦੀ ਗੱਲ ਕਰਿਆ ਕਰੋ, ਸੱਚੇ ਦੀ ਸੱਚਾ ਪਹੁੰਚਿਆ ਹੋਇਆ ਕਿਹੜਾ ਬਈ, ਬਸ ਮਿਲਣਾ ਉਹਨੇ ਕਰਮਾਂ ਨਾਲ ਹੀ ਹੈ। ਤੁਹਾਨੂੰ ਕੀ ਪਤਾ ਤੁਹਾਡੇ ਸਾਹਮਣੇ ਤੁਰਿਆ ਫਿਰਦਾ ਵੀ ਸੱਚਾ ਕਿ ਝੂਠਾ ਇਹ। ਤੁਸੀਂ ਤਾਂ ਇੱਕ ਸਰੀਰ ਦਾ ਭਾਈ ਉਹਦਾ ਭੇਖ ਦੇਖਣਾ ਵਾ, ਜਾਂ ਰਿਸ਼ਤੇਦਾਰੀ ਦੇਖਣੀ ਜਾਂ ਜਾਤਾਂ ਪਾਤਾਂ ਦੇਖਣੀ, ਇਹੀ ਦੇਖਦੇ ਹੁੰਦੇ ਆ। ਪਰ ਸੱਚ ਵਾਲੀ ਗੱਲ ਤਾਂ ਉਦੋਂ ਹੁੰਦੀ ਹੈ ਨਾ ਭਾਈ, ਉਹ ਤਾਂ ਭਾਈ ਨਸੀਬ ਨਾਲ ਮਿਲਣਾ। ਪੂਰਬ ਕਰਮ ਅੰਕੁਰ ਜਗ ਪ੍ਰਗਟਿਓ ਪੇਟਿਓ ਪੁਰਖ ਕਹਿੰਦੇ ਉਦੋਂ ਤੈਨੂੰ ਉਹ ਮਹਾਤਮਾ ਮਿਲਣਾ ਹੈ, ਭੇਟਿਓ ਪੁਰਖ ਰਸਕ ਵੈਰਾਗੀ। ਕਹਿੰਦੇ ਉਦੋਂ ਤੇਰੇ ਕਰਮ ਵਿੱਚ ਮਿਲਣਾ ਜਦੋਂ ਤੇਰੇ ਕਰਮ ਵਿੱਚ ਮਾਲਕ ਨੇ ਲਿਖਿਆ ਹੋ ਕਿ ਲੈ ਬਈ ਉਹਦੀ ਜਾ ਕੇ ਅਰਦਾਸ ਕਰ। ਹੁਣ ਕਹਿੰਦੇ ਉਸ ਮਹਾਤਮਾ ਨੂੰ ਜੇ ਤੁਸੀਂ ਲਿਆਓ ਨਾ, ਪਹਿਲਾਂ ਤਾਂ ਭਾਈ ਉਹਨਾਂ ਨੇ ਆਪਣੇ ਜਿਹੜੀ ਸੈਨਾ ਸੀ ਉਹਨਾਂ ਨੂੰ ਭੇਜਿਆ, ਵਜ਼ੀਰਾਂ ਨੂੰ ਭੇਜਿਆ। ਉਹਨਾਂ ਨੇ ਸਮਝਿਆ ਕਿ ਮਾਮੂਲੀ ਜਿਹੀ ਗੱਲ ਹੋਣੀ ਹੈ ਕੋਈ। ਰੱਬ ਦਾ ਪਿਆਰਾ ਅਸਲ ਹੁੰਦਾ ਜਿਹੜਾ ਨਾ, ਸੱਚਾ ਹੁੰਦਾ। ਇੱਥੇ ਤਾਂ ਬਾਬੇ ਮੂਹਰੇ ਹਜ਼ਾਰ ਦਾ ਨੋਟ ਲੈ ਕੇ ਖੜ ਜਾ, ਜਦ ਹੀ ਕਹਿੰਦਾ ਆਜੋ ਬਾਬਾ ਜੀ ਤੁਹਾਨੂੰ ਪਹਿਲਾਂ ਮੱਥਾ ਟਿਕਾ ਦਈਏ। ਕਈ ਬਾਬੇ ਹੈਗੇ ਆਲੇ ਦੁਆਲੇ ਪਿੰਡਾਂ 'ਚ ਆਪਣੇ ਇੱਥੇ ਕਿ ਕਈ ਬੰਦੇ ਮਜ਼ਾਕ 'ਚ ਗੱਲ ਵੀ ਕਰਨ, ਦੱਸ ਵੀ ਦਿੰਦੇ ਹੈ ਵੀ ਅਸਲੀਅਤ ਹੈ। ਕਹਿੰਦੇ ਜੇ ਤਾਂ ਹੱਥ 'ਚ ਹਜ਼ਾਰ ਦਾ ਨੋਟ ਫੜਿਆ ਨਾ, ਫਿਰ ਸੇਵਾਦਾਰ ਬਾਬਾ ਜੀ ਆ ਜਾਓ, ਤੁਹਾਨੂੰ ਮਿਲਣ ਵਾਸਤੇ ਖੜੇ ਨੇ ਬਾਬਾ ਜੀ, ਤੁਹਾਡੇ ਘਰੇ ਰੁਕੇ ਹੋਏ ਨੇ ਜੀ। ਇਹੋ ਜਿਹੀਆਂ ਗੱਲਾਂ ਹੁੰਦੀਆਂ। ਇਹ ਝੂਠਿਆਂ ਦੀ ਨਿਸ਼ਾਨੀ ਹੈ। ਪਰ ਸੱਚੇ ਰੱਬ ਦੇ ਪਿਆਰੇ ਹੁੰਦੇ ਆ, ਉਹਨਾਂ ਨੂੰ ਕੋਈ ਲਾਲਚ ਜਾਂ ਕਿ ਇਹ ਨਹੀਂ ਕਿ ਵੀ ਛੱਤੀ ਪ੍ਰਕਾਰ ਦੇ ਭੋਜਨ ਮਿਲਣਗੇ, ਕੱਪੜੇ ਮਿਲਣਗੇ, ਵਸਤਰ ਮਿਲਣਗੇ। ਕਹਿੰਦੇ ਵੀ ਮਹਾਤਮਾ ਜੀ ਤੁਹਾਨੂੰ ਇਸ ਕਰਕੇ ਬੁਲਾਇਆ ਗਿਆ, ਪਾਂਡਵਾਂ ਨੇ ਜੱਗ ਕੀਤਾ, ਕਿਰਪਾ ਕਰੋ ਆਪਣੇ ਚਰਨ ਉਹਨਾਂ ਦੇ ਗ੍ਰਹਿ ਵਿਖੇ ਪਾ ਕੇ ਗ੍ਰਹਿ ਨੂੰ ਪਵਿੱਤਰ ਕਰੋ, ਉਹਨਾਂ ਦਾ ਜੱਗ ਸੰਪੂਰਨ ਕਰੋ। ਤੇ ਮਹਾਤਮਾ ਸੱਚੇ ਉਹ ਕਹਿੰਦੇ ਭਾਈ ਅਸੀਂ ਤਾਂ ਭਾਈ ਆਹੀ ਜੰਗਲ ਵਿੱਚੋਂ ਖਾਣ ਪੀਣ ਵਾਲੇ ਆ, ਸਾਡਾ ਤੇ ਇਹਦੇ ਨਹੀਂ ਸਰਦਾ ਕੰਮ, ਵੀ ਸਾਡਾ ਕੋਈ ਚਾਅ ਨਹੀਂ, ਅਸੀਂ ਨਹੀਂ ਜਾ ਸਕਦੇ, ਅਸੀਂ ਨਹੀਂ ਐਸੇ ਰਾਜ ਭੋਗ 'ਚ ਜਾਂਦੇ, ਮੈਂ ਗਰੀਬ ਬੰਦਾ ਮੈਂ। ਕਹਿੰਦੇ ਕਹਿੰਦੇ ਉਹ ਚ ਜਾਤੀ ਦੇ ਇੱਕ ਛਤਰੀ ਨੇ ਤੇ ਮੈਂ ਭੀਲ ਜਾਤੀ ਨਾਲ ਸੰਬੰਧਿਤ ਰੱਖਦਾ ਹਾਂ। ਮੁੜਿਆ ਇਹ ਖਾਲੀ। ਅਕਸਰ ਨੂੰ ਫਿਰ ਕਹਿੰਦੇ ਹੁਣ ਕੀ ਕਰੀਏ, ਕਹਿੰਦੇ ਆਉਂਦੇ ਨਹੀਂ। ਕਹਿੰਦੇ ਚਲੋ ਵੀ ਨਕੁਲ ਤੇ ਸਹਿਦੇਵ ਦੋਨੇ ਛੋਟੇ ਭਰਾ ਜਿਹੜੇ ਸੀ ਪਾਂਡਵਾਂ ਦੇ, ਕਹਿੰਦੇ ਇਹਨਾਂ ਨੂੰ ਭੇਜੋ। ਉਹ ਗਏ, ਫੇਰ ਜਵਾਬ ਇਹੀ। ਅਕਸਰ ਨੂੰ ਭੀਮ ਭੇਜਿਆ, ਅਰਜਨ ਗਿਆ, ਯੁਧਿਸ਼ਠਰ ਤੱਕ ਵੀ ਚਲੇ ਗਏ। ਯੁਧਿਸ਼ਠਰ ਨੇ ਬੜੀਆਂ ਮਿੰਨਤਾਂ ਕੀਤੀਆਂ, ਤਰਲੇ ਕੀਤੇ ਕਿ ਵੀ ਤਾਂ ਮਹਾਤਮਾ ਹੁਣ ਟਸ ਤੋਂ ਮਸ ਨਹੀਂ ਹੁੰਦੇ। ਹੁਣ ਯੁਧਿਸ਼ਠਰ ਭਾਈ ਉਹ ਦਿਮਾਗ ਦਾ ਔਰ ਸਹਿਣਸ਼ੀਲਤਾ ਵਾਲਾ ਸ਼ਖਸ ਸੀ। ਕਹਿੰਦੇ ਪਾਤਸ਼ਾਹ ਕੋਈ ਦੱਸੋ ਤਾਂ ਸਹੀ, ਕੋਈ ਇਸ ਦਾ ਕਾਰਨ? ਉਹ ਕਹਿੰਦੇ ਹੈਗਾ ਬਈ ਜਿਹਦੇ ਕਰਕੇ ਜਾ ਸਕਦਾ। ਕਹਿੰਦੇ ਮੈਨੂੰ ਹਰ ਕਦਮ ਤੇ ਕਿ ਜਿੰਨੇ ਕਦਮ ਤੇਰੇ ਮੈਂ ਸਥਾਨ ਵੱਲ ਚੱਲ ਕੇ ਜਾਵਾਂਗਾ, ਭਗਵਾਨ ਵਾਲਮੀਕ ਮਹਾਰਾਜ ਕਹਿੰਦੇ ਮੈਨੂੰ ਹਰ ਕਦਮ ਦੇ ਉੱਤੇ ਅਸਮੇਧ ਜਗ ਦਾ ਫਲ ਚਾਹੀਦਾ। ਵੀ ਜਿੰਨੇ ਕਦਮ ਹੋਣਗੇ ਓਨੇ ਅਸਮੇਧ ਜਗ। ਅਸਮੇਧ ਜਗ ਕੋਈ ਇਹ ਨਹੀਂ ਹੁੰਦਾ ਕਿ ਛੋਟਾ ਭਾਈ ਸਿਰਫ ਕੇਵਲ ਤੋਂ ਕੇਵਲ ਪਾਠ ਪੂਜਾ ਘਰੇ ਕਰਾ ਲਈ, ਸੁਖਮਨੀ ਸਾਹਿਬ ਕਰਾ ਲਿਆ, ਹੋ ਗਿਆ। ਉਹ ਤਾਂ ਭਾਈ ਅਠਾਰਾਂ ਦਿਨ ਚੱਲਦਾ। ਔਰ ਅਠਾਰਾਂ ਦਿਨ ਕਹਿੰਦੇ ਦੇਸੀ ਘਿਓ ਦੀ ਜਿਸ ਤਰ੍ਹਾਂ ਨਾ ਹਾਥੀ ਦੀ ਸੁੰਡ ਹੁੰਦੀ ਹੈ ਨਾ, ਇੰਨੀ ਧਾਰ ਪੈਂਦੀ ਹੈ ਜਿਹਨਾਂ ਖਾਣੇ ਬਣਦੇ ਆ। ਦੇਸੀ ਘਿਓ ਉਸ ਸਮੇਂ ਦੀ ਗੱਲ ਹੈ, ਕਿੰਨਾ ਖਰਚ ਆਉਂਦਾ ਹੋਵੇਗਾ ਕਿ ਰਾਜੇ ਮਹਾਰਾਜੇ ਤਾਂ ਕੰਗਾਲ ਹੋ ਜਾਂਦੇ ਆ। ਉਹ ਕਹਿੰਦੇ ਸਾਤੋਂ ਤਾਂ ਵੀ ਇੱਕ ਵੀ ਨਹੀਂ ਹੁੰਦਾ ਹੈਗਾ, ਕਿੱਥੋਂ ਦਈਏ। ਸਿਰ ਝੁਕਾ ਕੇ ਫੇਰ ਆ ਗਿਆ। ਕਿਸ਼ਨ ਜੀ ਕਹਿੰਦੇ ਕਹਿੰਦੇ ਕੀ ਬਣੀ ਗੱਲ ਵੀ? ਕਹਿੰਦੇ ਇਸ ਤਰ੍ਹਾਂ ਜਵਾਬ ਦਿੱਤਾ। ਤੇ ਦ੍ਰੋਪਦੀ ਬੜੀ ਸਿਆਣੀ ਸੀ, ਉਹਨੇ ਨਿਮਰਤਾ ਦੇ ਨਾਲ ਆਪਣੇ ਵਸਤਰ ਜਿਸ ਤਰ੍ਹਾਂ ਹੁੰਦੇ ਆ, ਭਾਵ ਕਹਿਣ ਦਾ ਹੈ ਕਿ ਬਹੁਤ ਹੀ ਸਾਦਗੀ ਜੀਵਨ 'ਚ ਸਾਦੀ ਬਣ ਕੇ ਨੰਗੇ ਪੈਰੀ ਮਹਾਤਮਾ ਦੇ ਘਰ ਵੱਲ ਗਈ ਤੇ ਜਾ ਕੇ ਬੇਨਤੀ ਕੀਤੀ, ਅਰਜ਼ੋਈ ਕੀਤੀ, ਹੇ ਸਤਿਗੁਰ ਜੀ, ਮੈਂ ਇੱਕ ਨਿਮਾਣੀ ਜਿਹੀ ਤੁਹਾਡੇ ਚਰਨਾਂ ਵਿੱਚ ਆਈ ਹਾਂ, ਮੈਨੂੰ ਪਤਾ ਲੱਗਿਆ ਤੁਹਾਡੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ, ਸਭ ਨੂੰ ਦੁੱਧ ਪੁੱਤ ਦੀਆਂ ਦਾਤਾਂ ਮਿਲਦੀਆਂ, ਰਾਜ ਭਾਗ ਮਿਲਦੇ ਆ, ਤੁਹਾਡੀ ਜੋ ਹਸਤੀ ਹੈ ਪਰਮਾਤਮਾ ਤੋਂ ਘੱਟ ਨਹੀਂ ਹੈ, ਤੇ ਮੇਰੀ ਨਿਮਾਣੀ ਦੀ ਅਰਦਾਸ ਲੈ ਕੇ ਆਈ ਹੈ, ਪੂਰੀ ਕਰੋ। ਕਹਿੰਦੇ ਜ਼ਰੂਰ ਚੱਲਾਂਗੇ ਤੁਹਾਨੂੰ, ਪਰ ਮੈਂ ਕੰਡੀਸ਼ਨ ਦੱਸੀ ਹੈ, ਸ਼ਰਤ ਦੱਸੀ ਹੋਈ ਹੈ ਨਾ ਵੀ ਮੈਨੂੰ ਇੱਕ ਇੱਕ ਕਦਮ ਦੇ ਉੱਤੇ ਇੱਕ ਇੱਕ ਅਸ਼ਵਮੇਧ ਜੱਗ ਦਾ ਫਲ ਚਾਹੀਦਾ। ਕਹਿੰਦੇ ਜ਼ਰੂਰ ਦਊਂਗੀ। ਉਹਨੇ ਕੋਈ ਵਿਚਾਰ ਨਹੀਂ ਕੀਤੀ। ਪਤਾ ਸੀ ਕਿ ਰੱਬ ਦੇ ਪਿਆਰਿਆਂ ਨੂੰ ਜਾਂ ਰੱਬ ਨੂੰ ਨਾ ਕਿਵੇਂ ਆਪਣੇ ਰੰਗ ਦੇ ਵਿੱਚ ਰੰਗਣਾ ਹੁੰਦਾ, ਭਾਵ ਵਸ ਕਰਨਾ ਹੁੰਦਾ। ਕਹਿੰਦੀ ਮਹਾਤਮਾ ਜੀ ਤੁਸੀਂ ਇੱਕ ਇੱਕ ਛੱਡੋ, ਮੈਂ ਤੁਹਾਨੂੰ ਦਸ ਦਸ ਦੇ ਦੂੰ ਇੱਕ ਇੱਕ ਕਦਮ ਦੇ ਉੱਤੇ। ਹੁਣ ਪਤਾ ਸੀ ਵੀ ਇਹਨੇ ਕੀ ਬੋਲਣਾ ਵਾ, ਮਹਾਤਮਾ ਕੋਈ ਛੋਟੀ ਗੱਲ ਥੋੜ੍ਹੀ ਸੀ, ਜਿਨ੍ਹਾਂ ਨੇ ਭਾਈ ਸੈਂਕੜੇ ਸਾਲ ਪਹਿਲਾਂ ਉਹ ਰਮਾਇਣ ਲਿਖ ਦਿੱਤੀ ਜਿਹੜੀ ਤ੍ਰੇਤੇ ਵਿੱਚ ਹੋਣੀ ਸੀ, ਉਹ ਤਾਂ ਪਹਿਲਾਂ ਹੀ ਸੱਚ ਹੋ ਕੇ ਲਿਖੀਆਂ ਪਈਆਂ ਸੀ ਭਾਈ। ਉਹ ਤਾਂ ਵੀ ਇੰਨੀ ਹਸਤੀ ਦੇ ਮਾਲਕ ਸੀ ਭਗਵਾਨ ਵਾਲਮੀਕ ਮਹਾਰਾਜ ਜੀ। ਹੁਣ ਪਤਾ ਸੀ ਵੀ ਇਹਨੇ ਕੀ ਕਹਿਣਾ ਵਾ। ਕਹਿੰਦੇ ਹੇ ਸਤਿਗੁਰ ਜੀ, ਕਹਿੰਦੇ ਮੈਂ ਸੁਣਿਆ ਹੋਇਆ, ਮੈਂ ਮਹਾਤਮਾ ਤੋਂ ਸੁਣਿਆ ਹੋਇਆ ਕਿ ਕਿ ਜਦੋਂ ਵੀ ਜਿਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਦੇ ਫਰਮਾਨ ਨੇ, ਭਾਈ ਗੁਰਦਾਸ ਜੀ ਕਹਿੰਦੇ ਹਨ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਉਸ ਤਰ੍ਹਾਂ ਦ੍ਰੋਪਦੀ ਕਹਿੰਦੀ, ਇਹ ਸਤਿਗੁਰ ਜੀ, ਕਹਿੰਦੇ ਮੈਂ ਤਾਂ ਤੁਹਾਨੂੰ ਇੱਕ ਛੱਡੋ ਦਸ ਦਸ ਦਊਂਗੀ, ਜਿਹੜੇ ਮੇਰੇ ਨੇ ਉਹਨਾਂ 'ਚ ਰੱਖ ਲੈਣਾ, ਤੇਰੇ। ਹਾਂਜੀ। ਕਹਿੰਦੇ ਜਦੋਂ ਸੱਚੇ ਇਰਾਦੇ ਨਾਲ ਸੱਚੀ ਸ਼ਰਧਾ ਭਾਵਨਾ ਨਾਲ ਕਿਸੇ ਸੰਤ ਮਹਾਤਮਾ ਗੁਰੂ ਪਿਆਰੇ ਦੇ ਘਰ ਵੱਲ ਜਾਈਏ ਨਾ, ਕਹਿੰਦੇ ਇੱਕ ਇੱਕ ਕਦਮ ਦੇ ਉੱਤੇ ਹਜ਼ਾਰਾਂ ਆ ਜਿਹੜੇ ਜੱਗ ਨੇ ਨਾ, ਇਹਨਾਂ ਦਾ ਫਲ ਮਿਲਦਾ ਵਾ। ਕਿ ਜਿਹੜੇ ਜੱਗ ਅਸੀਂ ਕਰਨੇ ਆ, ਇਹਨਾਂ ਦਾ ਹਜ਼ਾਰਾਂ ਗੁਣਾ ਫਲ ਮਿਲਦਾ ਵੱਧ। ਕਿ ਮਹਾਤਮਾ ਜੀ ਵੱਲ ਸੱਚੀ ਸ਼ਰਧਾ ਭਾਵਨਾ ਜੀ, ਜੇ ਮੈਂ ਤੁਹਾਡੇ ਵੱਲ ਸੱਚੀ ਸ਼ਰਧਾ ਭਾਵਨਾ ਨਾਲ ਆਈ ਹਾਂ ਤੇ ਮੈਨੂੰ ਮੇਰੇ ਆਹ ਜਿਹੜੇ ਜੱਗਾਂ ਦਾ ਫਲ ਆ ਨਾ, ਇਹਨਾਂ ਦਾ ਫਲ ਮੈਨੂੰ ਦੇ ਦਿਓ, ਮੇਰੀ ਝੋਲੀ ਪਾਓ ਤੇ ਜਿਹੜੇ ਤੁਸੀਂ ਲੈਣੇ ਆ ਰੱਖ ਲਓ ਵਿੱਚੋਂ, ਕੱਟ ਲਓ ਵਿੱਚੋਂ। ਸੁਣਿਆ ਵੀ ਸੱਚੀ ਸ਼ਰਧਾ ਭਾਵਨਾ ਠੀਕ ਹੈ, ਉੱਠ ਖੜੇ ਤੁਰ ਪਏ, ਆ ਗਏ ਘਰ ਵਿੱਚ, ਲਾਇਆ ਚੌਂਕੜਾ, ਬੈਠ ਗਏ ਭਾਈ।
ਹੁਣ ਦ੍ਰੋਪਦੀ ਸੀ ਭਾਈ, ਉਹਦੇ ਵਿੱਚ ਇੱਕ ਕਲਾ ਸੀ ਰਸੋਈ ਦੀ। ਰਸੋਈ ਦੀ ਭਾਵ ਉਹਦੇ ਵਰਗੇ ਖਾਣੇ ਨਹੀਂ ਕੋਈ ਬਣਾਉਂਦਾ ਸੀ ਕਿ ਇੰਨੇ ਉਹਦੇ ਵਿੱਚ ਰਸ ਹੁੰਦੇ ਸੀ ਪਾਏ ਹੋਏ। ਉਹਨੇ ਬੜੀ ਸ਼ਰਧਾ ਭਾਵਨਾ ਨਾਲ ਸਾਰੇ ਖਾਣੇ ਬਣਾਏ। ਹੁਣ ਸਾਧ ਕੀ ਤੇ ਸਵਾਦ ਕੀ, ਰੱਬ ਦੇ ਪਿਆਰਿਆਂ ਨੂੰ ਕੋਈ ਸਵਾਦ ਤੇ ਮਤਲਬ ਹੀ ਹੁੰਦਾ, ਉਹਨਾਂ ਦਾ ਸਿਰਫ ਕੇਵਲ ਤੋਂ ਕੇਵਲ ਆਪਣਾ ਛਕਿਆ ਤੇ ਤੁਰਦੇ ਬਣੇ। ਉਹਨਾਂ ਨੇ ਕਿਤੇ ਸਾਰੇ ਭੋਜਨ ਇਕੱਠੇ ਕੀਤੇ, ਇੱਕ ਜਗ੍ਹਾ ਇੱਕੋ ਹੀ ਥਾਲ ਦੇ ਵਿੱਚ ਇਕੱਠੇ ਕਰਕੇ ਖਾਣੇ ਸ਼ੁਰੂ ਕਰ ਦਿੱਤੇ। ਹੁਣ ਮਨ 'ਚ ਸ਼ੰਕਾ ਆ ਗਈ, ਕਹਿੰਦੀ ਮੈਂ ਇੰਨੀ ਸ਼ਰਧਾ ਭਾਵਨਾ ਦੇ ਨਾਲ, ਪ੍ਰੇਮ ਦੇ ਨਾਲ ਇੰਨੀ ਮਿਹਨਤ ਕਰਕੇ ਖਾਣੇ ਬਣਾਏ, ਇਹ ਹੁਣ ਝੋਪੜੀ ਵਾਲੇ ਬਾਬੇ ਆ, ਸਾਧ ਆ, ਗਰੀਬ ਹੈ, ਇਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਇਹਦੇ ਸਵਾਦ ਕਿਸ ਤਰ੍ਹਾਂ ਹੁੰਦੇ ਆ। ਹੁਣ ਮਨ 'ਚ ਸ਼ੰਕਾ ਆ ਗਈ ਹੈ, ਸੇਵਾ ਵੀ ਕਰਦਾ ਤੇ ਮਨ 'ਚ ਸ਼ੰਕਾ ਵੀ ਲੈ ਕੇ ਆ ਰਿਹਾ ਵਾਂ, ਕਿ ਮਨ ਵਿੱਚ ਸ਼ੰਕਾ ਵੀ ਲੈ ਕੇ ਆ ਰਿਹਾ। ਤੇ ਸ਼ੰਖ ਤਾਂ ਵੱਜਿਆ ਭਾਈ ਬੜਾ ਹਲਕਾ ਜਿਹਾ, ਫੇਰ ਉਹੀ ਚੱਕਰ ਪੈ ਗਿਆ। ਕਹਿੰਦੇ ਸ਼ੰਖ ਤਾਂ ਵੱਜਿਆ ਜੀ, ਇੰਨਾ ਆਪਾਂ ਖਰਚਾ ਕੀਤਾ, ਇਹਦੀ ਤਾਂ ਆਵਾਜ਼ ਤਿੰਨਾਂ ਲੋਕਾਂ 'ਚ ਜਾਣੀ ਚਾਹੀਦੀ ਸੀ। ਇਹ ਤਾਂ ਭਾਈ ਇੱਥੇ ਤੇ ਆਲੇ ਆਪਣੇ ਸਾਥ ਵਾਲਿਆਂ ਨੂੰ ਨਹੀਂ ਸੁਣਿਆ ਠੀਕ ਤਰ੍ਹਾਂ ਨਾਲ। ਕਹਿੰਦੇ ਹੁਣ ਤਾਂ ਦੱਸੋ ਮਹਾਤਮਾ, ਸਾਰੇ ਰਲ ਕੇ ਕਹਿੰਦੇ ਇਹ ਭਗਵਾਨ ਕ੍ਰਿਸ਼ਨ ਜੀ ਮਹਾਰਾਜ ਦੱਸੋ ਹੁਣ ਕੀ ਗਲਤੀ ਹੋ ਗਈ? ਕਹਿੰਦੇ ਵੀ ਗਲਤੀ ਤਾਂ ਤੁਹਾਡੇ ਤੋਂ ਹੋ ਗਈ ਹੈ, ਤੁਹਾਡੇ 'ਚੋਂ ਹੋਈ ਹੈ, ਪੁੱਛੋ। ਸਾਰੇ ਕਹਿਣਾ ਇਸ ਤਰ੍ਹਾਂ ਵੀ ਇਸ ਤਰ੍ਹਾਂ ਕੋਈ ਸੋਚਿਆ ਨਹੀਂ, ਗੱਲ ਨਹੀਂ ਬਾਤ ਨਹੀਂ। ਆਖਰ ਕਰਕੇ ਕਹਿੰਦੇ ਪੁੱਛੋ ਦ੍ਰੋਪਦੀ ਨੂੰ ਕੀ ਮਨ 'ਚ ਸੋਚਿਆ ਸੀ। ਚਰਨੀ ਪੈ ਗਈ, ਕਹਿੰਦੇ ਹਾਂਜੀ ਮੈਂ ਥੋੜ੍ਹੀ ਜਿਹੀ ਸ਼ੰਕਾ ਕਰ ਬੈਠੀ ਸੀ ਵੀ ਉਹ ਸ਼ੰਕਾ ਦਾ ਹੀ ਨਤੀਜਾ ਇਹ ਸ਼ੰਖ ਨਹੀਂ ਵੱਜਿਆ ਹੋਣਾ। ਇਹ ਸ਼ੰਕਾ ਸੀ, ਕਹਿੰਦੀ ਮੈਂ ਇਹ ਵਿਚਾਰ ਕੀਤੀ ਕਿ ਇਹਨਾਂ ਮਹਾਤਮਾ ਨੂੰ ਪਤਾ ਹੀ ਨਹੀਂ ਹੈ ਕਿ ਸਵਾਦ ਕੀ ਹੁੰਦੇ ਆ, ਪਰ ਉਸ ਨੂੰ ਜੇ ਇਹ ਗਿਆਨ ਹੁੰਦਾ ਕਿ ਸਾਧੂ ਮਹਾਤਮਾ ਸਵਾਦਾਂ ਦੇ ਵਿੱਚ ਨਹੀਂ ਹੁੰਦੇ, ਉਹਨਾਂ ਨੂੰ ਸੰਸਾਰਕ ਰਸਾਂ ਦਾ ਮਤਲਬ ਹੀ ਨਹੀਂ ਕੋਈ ਹੁੰਦਾ, ਕਿਉਂਕਿ gurbani ਕਹਿੰਦੀ ਹੈ ਇਹ ਰਸ ਛਾਡੇ, ਦੁਨਿਆਵੀ ਰਸ ਛੱਡੋ, ਉਹ ਰਸ ਆਵੇ ਤੇ ਫਿਰ ਉਹ ਰਸ ਆਉਂਦਾ ਵਾ ਜਿਹੜਾ ਪ੍ਰਮਾਤਮਾ ਦੇ ਚਰਨਾਂ ਵਾਲਾ ਰਸ ਹੈ। ਜਿਨ੍ਹਾਂ ਨੇ ਉਹ ਪੀ ਲਿਆ, ਉਹ ਰਸ ਪੀ ਆ, ਫਿਰ ਇਹ ਨਾ ਭਾਵੇ ਕਿ ਜਦੋਂ ਉਹ ਹਰੀ ਰਸ ਪੀ ਲਿਆ ਫਿਰ ਸੰਸਾਰਕ ਰਸ ਕਿੱਥੇ ਚੰਗੇ ਲੱਗਦੇ ਆ। ਉਹ ਤਾਂ ਫਿਰ ਉਹ ਰੱਬੀ ਰੂਹ, ਉਹਨਾਂ ਤਾਂ ਭਾਈ ਹਰੀ ਰਸ ਪੀਤਾ ਹੋਇਆ ਨਾ, ਤੇ ਉਹਨਾਂ ਨੂੰ ਸੰਸਾਰਕ ਰਸ ਕੀ ਚੰਗੇ ਲੱਗਦੇ ਆ। ਇਹਨੂੰ ਪਤਾ ਹੁੰਦਾ ਦ੍ਰੋਪਦੀ ਨੂੰ ਤੇ ਸ਼ੰਕਾ ਨਾ ਕਰਦੀ। ਆਪਾਂ ਵੀ ਇਸੇ ਵਿਚਾਰਾਂ ਚ ਆ ਜਾਂਦੇ ਆ ਕਿ ਸਾਨੂੰ ਵੀ ਜੇ ਗੁਰਮਤਿ ਦੀ ਸਮਝ ਹੋਵੇ ਅਸੀਂ ਵੀ ਸ਼ੰਕਿਆਂ ਤੋਂ ਮੁਕਤ ਹੋ ਜਾਂਗੇ। ਕਹਿੰਦੇ ਮੈਂ ਇਹ ਸ਼ੰਕਾ ਕੀਤਾ ਸੀ। ਕਹਿੰਦੇ ਕਿਉਂ ਕੀਤਾ ਭਾਈ ਤੂੰ? ਕਹਿੰਦੇ ਮੈਂ ਗਲਤੀ ਮੰਨਦੀ ਹਾਂ। ਕਹਿੰਦੇ ਚਲੋ ਆ ਜਾਓ, ਗਲਤੀ ਫਿਰ ਜਿੱਥੇ ਕੀਤੀ ਹੈ ਉੱਥੇ ਹੀ ਮੰਨਦੇ ਆ ਜਾ ਕੇ ਨਾ, ਇਹ ਗਲਤੀ ਜਿੱਥੇ ਹੋਈ ਹੈ ਉੱਥੇ ਹੀ ਮੰਨਾਂਗੇ। ਜਾ ਕੇ ਚਰਨੀ ਡਿੱਗ ਪਈ, ਸਤਿਗੁਰ ਜੀ ਮੇਰੇ ਤੋਂ ਆਹ ਗਲਤੀ ਹੋ ਗਈ, ਮੈਂ ਇਸ ਤਰ੍ਹਾਂ ਬੋਲੀ।
ਤੇ ਮੈਂ ਇਹ ਵੀ ਜਾਣਨਾ ਚਾਹੁੰਦੀ ਹਾਂ ਕਿ ਤੁਸੀਂ ਇਸ ਤਰ੍ਹਾਂ ਇਕੱਤਰ ਕਿਉਂ ਕੀਤਾ? ਉਹ ਕਹਿੰਦੇ ਭਾਈ ਤੇਰੇ ਖਾਣੇ ਜ਼ਿਆਦਾ ਨੇ, ਭੋਗ ਸਭ ਨੂੰ ਲਵਾਉਣਾ ਸੀ, ਇੰਨੇ ਮੈਂ ਖਾਂਦਾ ਕੋਈ ਨਹੀਂ ਹੈ। ਕਿ ਸਾਡਾ ਤਾਂ ਭਾਈ ਸੰਤਨ ਕਾ ਦਾਣਾ ਰੂਖਾ, ਸੋ ਸਰਬ ਨਿਧਾਨ ਵਾਲੀ ਗੱਲ ਹੈ ਸਾਡੀ ਤਾਂ ਭਾਈ। ਇਹ ਤਾਂ ਭਾਈ ਇੱਕ ਦੋ ਬੁਰਕੀਆਂ ਟੁੱਕ ਖਾਣੇ ਹੁੰਦੇ, ਇੰਨੇ ਮੈਂ ਕਿਵੇਂ ਖਾਂਦਾ, ਫਿਰ ਕਹਿਣਾ ਇਹ ਰਹਿ ਗਿਆ ਉਹ ਰਹਿ ਗਿਆ, ਤੇਰੇ ਮਨ 'ਚ ਇਹ ਹੋਣਾ ਸੀ ਮਹਾਤਮਾ ਨੇ ਉਹਨੂੰ ਇਹ ਸਵਾਦ ਨਹੀਂ ਦੇਖਿਆ, ਇਸ ਕਰਕੇ ਮੈਂ ਇਕੱਤਰ ਕਰ ਲਈ ਸੀ। ਤੇ ਕਹਿੰਦੀ ਪਾਤਸ਼ਾਹ ਮੇਰੇ ਤੋਂ ਸ਼ੰਕਾ ਹੋ ਗਈ ਸੀ, ਮੈਂ ਨਿਆਣੀ ਹਾਂ, ਮੈਂ ਤੁਹਾਡੇ ਵਰਗੀ ਸੂਝਵਾਨ ਨਹੀਂ। ਉਹਨੇ ਸਿਫਤ ਕੀਤੀ। ਕਹਿੰਦੇ ਬੀਬਾ ਕੋਈ ਗੱਲ ਨਹੀਂ, ਅੱਗੇ ਵਾਸਤੇ ਇਸ ਦਾ ਖਿਆਲ ਰੱਖਣਾ, ਕਿ ਸਾਨੂੰ ਵੀ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਕਿ ਬਹੁਤਾ ਇਕੱਠ ਇਹ ਨਹੀਂ ਕਿ ਸਾਰੇ ਨਾਨਕੇ ਦਾਦਕੇ ਪੇਕੇ ਸਹੁਰੇ ਸਭ ਸੱਦ ਲਏ, ਇਕੱਠ ਬੜਾ ਹੋ ਗਏ, ਸੰਗਤ ਹੈ। ਸੰਗਤ ਦੇ ਵਿੱਚ ਤੇਰੇ ਕੋਈ ਘਰ ਦਾ, ਤੇਰੇ ਕੋਈ ਨਗਰ ਦਾ, ਤੇਰੇ ਕੋਈ ਆਸ ਪੜੋਸ ਦਾ ਕੋਈ ਐਸੀ ਸ਼ਖਸੀਅਤ ਹੁੰਦੀ ਹੈ ਜਿਹੜੀ ਉਸ ਮਾਲਕ ਨਾਲ ਮਿਲੀ ਹੋਵੇ, ਉਹ ਤੈਨੂੰ ਮਿਲਣੀ, ਤੈਨੂੰ ਪਤਾ ਕਦੋਂ ਮਿਲਣੀ ਹੈ? ਜਿੱਦਣ ਤੇਰੇ ਕਰਮਾਂ ਦੇ ਵਿੱਚ ਲਿਖਿਆ ਹੋਊਗਾ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਵੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਕਿ ਸਾਨੂੰ ਵੀ ਭਾਈ ਇਹ ਇਤਿਹਾਸ ਤੋਂ ਆਉਣ ਦਾ ਮਤਲਬ ਕੀ ਹੁੰਦਾ ਹੈ ਕਿ ਸਾਖੀਆਂ ਸੁਣਾਉਂਦੇ ਆ ਜੋ, ਇਹਦਾ ਮਤਲਬ ਹੀ ਹੁੰਦਾ ਦੇਖੋ ਭਾਈ ਉਸ ਯੁੱਗ ਦੇ ਵਿੱਚ ਉਸ ਸਮੇਂ ਦੇ ਮਹਾਤਮਾ ਸਮੇਂ, ਉਸ ਸਮੇਂ ਦੇ ਅਵਤਾਰਾਂ ਸਮੇਂ ਇਹ ਗੱਲ ਇਸ ਤਰ੍ਹਾਂ ਹੋਈ ਹੈ, ਅੱਜ ਵੀ ਇਸ ਤਰ੍ਹਾਂ ਹੀ ਹੋਣੀ ਹੈ। ਤੂੰ ਇਸ ਤਰ੍ਹਾਂ ਨਾ ਕਰਿਆ ਕਰ, ਤੂੰ ਉਹ ਕਰਿਆ ਕਰ ਜੋ ਤੇਰਾ ਤੈਨੂੰ ਗੁਰੂ ਦੀ ਆਗਿਆ ਹੈ, ਪਰਮਿਸ਼ਨ ਹੈ, ਹੁਕਮ ਹੈ, ਉਹ ਗੁਰੂ ਦੇ ਹੁਕਮ ਚ ਰਿਹਾ ਕਰ। ਤੇ ਫਿਰ ਕਹਿੰਦੇ ਉਹ ਸੰਖ ਵੱਜੇ ਆ, ਇੱਕ ਸੱਚੇ ਦੀ ਅਰਦਾਸ ਸੀ, ਇੱਕ ਪਹੁੰਚੀ ਹੋਈ ਸ਼ਖਸ ਦੀ ਅਰਦਾਸ ਸੀ। ਉਸੇ ਤਰ੍ਹਾਂ ਹੀ ਭਾਈ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਦੇ ਕਹਿਣ ਦੇ ਉੱਤੇ ਭਾਈ ਬੁੱਧੂ ਜੀ ਨੇ ਭਾਈ ਆਪਣੇ ਘਰੇ ਇਕੱਠ ਤਾਂ ਬੜਾ ਕੀਤਾ, ਕੋਈ ਚਾਚੇ ਤਾਏ ਮਾਮੇ ਸਾਰੇ ਹੀ ਸੱਦ ਲਏ, ਉਹ ਵੀ ਰਹਿ ਗਿਆ, ਭੂਆ ਰਹਿ ਗਈ, ਮਾਸੀ ਰਹਿ ਗਈ ਇਹਨੂੰ, ਪਰ ਅਸਲ ਭੁੱਲ ਗਿਆ ਕਿ ਸਤਿਗੁਰ ਪਾਤਸ਼ਾਹ ਨੇ ਸੰਗਤ ਕਹੀ ਹੈ ਵੀ ਸਤ ਸੰਗਤ ਦੀ ਸੇਵਾ ਕਰ, ਜੋ ਸਤ ਨਾਲ ਜੁੜੇ ਹੋਏ ਨੇ ਵੀ ਉਹਨਾਂ ਨੂੰ ਭਾਈ ਆਪਣੇ ਘਰ ਵਿੱਚ ਬੁਲਾ, ਤੂੰ ਆਵਾਜ਼ ਦੇ ਦੇ ਭਾਈ ਰੱਬ ਦੇ ਪਿਆਰੇ ਸਭ ਸੰਗਤਾਂ ਆਓ ਭਾਈ, ਪਾਓ ਚਰਨ ਆ ਕੇ, ਪਤਾ ਨਹੀਂ ਤੇਰੇ ਕਦੋਂ ਭਾਗ ਜਾਗ ਜਾਣੇ, ਜਦੋਂ ਤੂੰ ਗਿਣਤੀ ਮਿਣਤੀ ਕਰਨੀ ਹੈ, ਇਹ ਨਾ ਆਵੇ ਉਹ ਨਾ ਆਵੇ, ਉਹਨੂੰ ਕੱਢ ਦੀਂ ਇਹਨੂੰ ਕੱਢ ਦੀਂ ਇਹਨੂੰ ਬੁਲਾ ਲਈ, ਇਹ ਸੰਗਤ ਥੋੜੀ ਹੋ ਗਈ ਬਈ, ਇਹ ਸੰਗਤ ਨਹੀਂ ਹੁੰਦੀ, ਇਹ ਇਹ ਤੇ ਇੱਕ ਇਕੱਠ ਹੋ ਗਿਆ। ਹੁਣ ਭਾਈ ਬੁੱਧ ਨੇ ਵੀ ਇਸ ਤਰ੍ਹਾਂ ਕੀਤਾ ਭਾਈ। ਹੁਣ ਅਖੀਰ ਦੇ ਵਿੱਚ ਜਿਵੇਂ ਆਪਣੇ ਦਰਾਂ ਮੂਹਰੇ ਬਾਹਰ ਖੜ ਜਾਂਦੇ ਆ, ਅਸਲ 'ਚ ਰੱਬ ਤਾਂ ਉਹੀ ਹੁੰਦੇ ਆ, ਅਰਦਾਸ ਤਾਂ ਉਹਨਾਂ ਦੀ ਹੁੰਦੀ ਹੈ, ਅੰਦਰ ਵਾਲੇ ਦੀ ਅਰਦਾਸ ਨਹੀਂ ਹੁੰਦੀ। ਉਹ ਤਾਂ ਭਾਈ ਪੈਂਟ ਕੋਟ ਪਾਇਆ ਹੁੰਦਾ, ਟਾਈ ਸ਼ਾਈ ਲੱਗੀ ਹੋਈ ਹੈ, ਚਿੱਟੇ ਵਸਤਰ ਪਾਏ ਹੁੰਦੇ ਆ, ਨੀਲੀ ਪੀਲੀ ਪੱਗ ਬੰਨੀ ਹੁੰਦੀ ਐ, ਜਚਿਆ ਫਚਿਆ ਹੁੰਦਾ ਵਾ, ਉਹਨੇ ਤਾਂ ਤੇਰੇ ਖਾਣੇ 'ਚ ਨੁਕਸ ਕੱਢ ਦੇਣਾ ਕੋਈ ਨਾ ਕੋਈ।
ਕਿ ਸਭ ਕੁਝ ਹੋਊਗਾ ਫਿਰ ਵੀ ਕਹਿਣਾ ਜੇ ਆਹ ਚੀਜ਼ ਰੱਖ ਦਿੰਦੇ ਨਾ, ਜਾਂ ਆਪਣੇ ਰਿਸ਼ਤੇ ਨੇ ਕੋਲ ਅਸੀਂ ਗਏ ਸੀ, ਸਾਡੀ ਮਾਸੀ ਦੇ ਮੁੰਡੇ ਦੀ ਗਏ ਸੀ ਛੁੱਟੀ ਕੀਤੀ, ਇੰਨੇ ਖਾਣੇ ਕੀਤੇ, ਬਸ ਇਦਾਂ ਦੀ ਕਿੰਤੂ ਪਰੰਤੂ ਕ੍ਰਿਟੀਸਾਈਜ਼ ਵੱਡਾ ਆਦਮੀ ਇਹੀ ਕਰਦਾ ਵਾ। ਸਾਰੇ ਹੀ ਕਰਦੇ ਨੇ ਭਾਈ, ਕੋਈ ਵਿਰਲਾ ਹੁੰਦਾ ਨਹੀਂ ਕਰਦਾ, ਜਿਹਦਾ ਕਹਿੰਦਾ ਬਹੁਤ ਬੜਾ ਸਵਾਦ ਆਇਆ ਵੀ। ਪਰ ਜਿਹੜਾ ਬਾਹਰ ਬੈਠਾ ਉਹਨੂੰ ਸਵਾਦਾਂ ਤੇ ਮਤਲਬ ਉਹਦੀ ਭੁੱਖ ਮਿਟਣੀ ਚਾਹੀਦੀ ਹੈ ਉਹਦੀ, ਕਿਉਂਕਿ ਉਹ ਭੁੱਖਾ ਅਸਲ ਦੇ ਵਿੱਚ, ਅਸਲ 'ਚ ਉਹ ਭੁੱਖਾ, ਉਹਦੀ ਅਰਦਾਸ ਪ੍ਰਵਾਨ ਹੋਣੀ ਹੈ। ਜਿਹਨੂੰ ਕਹਿੰਦੇ ਰੁਕ ਜਾਓ ਤੈਨੂੰ ਦਿੰਦੇ ਆ, ਤੈਨੂੰ ਬਾਹਲੀ ਕਾਹਲੀ ਹੈ, ਧੱਕੇ ਵੀ ਮਾਰ ਦਿੰਦੇ ਆ, ਪਰ ਭੁੱਲ ਜਾਂਦੇ ਆ ਕਿ ਭਾਈ ਜਿਹਨੂੰ ਅਸੀਂ ਬੁਲਾਇਆ ਨਾ, ਜਿਹਦੇ ਕਰਕੇ ਅਰਦਾਸ ਲੱਗਣੀ ਹੈ, ਉਹ ਬਾਹਰ ਵੀ ਹੋ ਸਕਦਾ ਵਾ। ਅਸਲ ਹੁੰਦਾ ਬਾਹਰ ਹੀ ਆ ਉਹ, ਉਹਨੇ ਤਾਂ ਭਾਈ ਅਖੀਰ ਵਿੱਚ ਆਉਣਾ ਹੁੰਦਾ ਵੀ ਦੇਖਦੇ ਆ ਹੁਣ ਸੇਵਾ ਕਰਦਾ ਕਿ ਨਹੀਂ ਕਰਦਾ। ਉਸੇ ਤਰ੍ਹਾਂ ਹੀ ਭਾਈ ਬੁੱਧੂ ਜੀ ਨੇ ਵੀ ਸੇਵਾ ਤਾਂ ਕੀਤੀ, ਜੋ ਵੀ ਉਸ ਤਰ੍ਹਾਂ ਦਾ ਕਾਰਜਕ੍ਰਮ ਕਰਨਾ ਸੀ ਧਰਮ ਕੀਤਾ, ਲੰਗਰ ਪਾਣੀ ਛਕਾਇਆ, ਤੇ ਅਖੀਰ ਦੇ ਵਿੱਚ ਭਾਈ ਕਮਲੀਆ ਜੀ ਆ ਗਏ। ਹੁਣ ਕਮਲੀਆ ਜੀ ਭਾਈ ਉਹ ਰੱਬ ਨਾਲ ਮਿਲੀ ਰੂਹ, ਫਟੇ ਪੁਰਾਣੇ ਕੱਪੜੇ, ਸਰੀਰ ਦੇ ਵਿੱਚੋਂ ਵੀ ਉਹਨਾਂ ਦੇ ਭਾਈ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਕਈ ਦਿਨ ਨਹਾਤੇ ਨਹੀਂ ਹੁੰਦੇ। ਹੁਣ ਬਾਹਰੀ ਅੱਖ ਤਾਂ ਇਹੀ ਦੇਖਦੀ ਹੈ ਕਿ ਬਾਹਰੋਂ ਕੈਸਾ ਹੈ, ਅੰਦਰ ਵਾਲਾ ਜੇ ਸੋਝੀ ਵਾਲਾ ਹੁੰਦੇ ਅੰਦਰੋਂ ਦੇਖਦਾ ਕੋਈ ਵੀ ਰੱਬ ਦਾ ਪਿਆਰਾ ਮਿਲਦਾ ਨਹੀਂ ਭਾਈ, ਇਹਦੇ ਕਰਮ ਨੇ। ਕਈ ਵਾਰ ਦੇਖਿਆ ਤੁਸੀਂ ਆਪਣੇ ਹੀ ਆਸ ਪੜੋਸ ਨਗਰਾਂ ਦੇ ਵਿੱਚ ਇਸ ਤਰ੍ਹਾਂ ਦੇਖੋਗੇ, ਕੋਈ ਐਸਾ ਭਗਤ ਬੰਦਾ ਹੁੰਦਾ ਵਾ, ਸਿੱਧਾ ਸਾਦਾ ਜਿਹਾ, ਕਿ ਜੇ ਉਹ ਆਪਦੇ ਮੁਖ ਤੋਂ ਕੋਈ ਗੱਲ ਕਹਿ ਦੇਵੇ ਨਾ, ਸੱਤ ਹੋ ਜਾਂਦੀ ਹੈ। ਹੁਣ ਉਸੇ ਤਰ੍ਹਾਂ ਹੀ ਭਾਈ ਕਮਲੇ ਜੀ ਕਹਿ ਰਹੇ ਆ, ਭਾਈ ਮੈਨੂੰ ਭੁੱਖ ਲੱਗੀ ਹੈ, ਪ੍ਰਸ਼ਾਦਾ ਛਕਾ ਦੇ, ਮੈਂ ਭੁੱਖਾ ਆਇਆ ਵਾਂ, ਤੇਰਾ ਨਾਂ ਸੁਣ ਕੇ ਮੈਂ ਤੇਰੇ ਘਰ ਪ੍ਰਸ਼ਾਦਾ ਛਕਣ ਆਇਆ, ਮੈਨੂੰ ਦੇ ਦੇ ਰੁੱਖ ਟੁੱਕ। ਕਹਿੰਦੇ ਹੈ ਨਹੀਂ, ਖਤਮ ਹੋ ਗਿਆ। ਬਾਰ ਬਾਰ ਕਹਿੰਦੇ ਜੋ ਸੁੱਕਾ ਮੁੱਕਾ ਉਹੀ ਦੇ ਦੇ, ਕੁਛ ਨਾ ਕੁਛ ਤਾਂ ਦੇ ਦੇ। ਆਖਰ ਨੂੰ ਸਾਡੇ ਵਾਂਗ ਧੱਕੇ ਮਾਰ ਦਿੱਤੇ। ਆਪਾਂ ਵੀ ਇਹੀ ਕਰਦੇ ਨੇ ਬੇਵਕੂਫੀਆਂ ਕਿ ਭਾਈ ਜਿਹਨੂੰ ਧੱਕੇ ਮਾਰਦੇ ਆ ਕਿ ਰੁਕ ਭਾਈ, ਅਸਲ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਭੁੱਲ ਜਾਓ, ਉਹਨਾਂ ਨੂੰ ਤੂੰ ਕਦੇ ਨਹੀਂ ਮਨਾ ਸਕਦਾ। ਜਿੰਨੀ ਮਰਜ਼ੀ ਸੇਵਾ ਕਰ ਲੈ, ਉਹਨੇ ਕੁਛ ਨਾ ਕੁਛ ਤੈਨੂੰ ਕਹਿ ਹੀ ਦੇਣਾ ਉਹਨਾਂ ਨੇ। ਲੈ ਇੰਨਾ ਕੀਤਾ, ਸਾਡੇ ਜਲੇਬੀਆਂ ਪਾਉਣ ਦੇ ਲਿਫਾਫੇ ਦੇ ਵਿੱਚ ਉਹ ਇੰਨਾ ਕੁਛ ਖਾ ਕੇ ਤੁਰ ਗਿਆ, ਹਲੇ ਤੈਨੂੰ ਜਲੇਬੀਆਂ ਦੀ ਘਾਟ ਆ। ਇਹ ਕੁਛ ਹੁੰਦਾ ਹੁੰਦਾ, ਬਹੁਤ ਕੁਛ ਹੁੰਦਾ। ਨਾਲ ਦੀ ਨਾਲ ਦੱਸੀ ਚੱਲਾਂਗੇ ਭਾਈ, ਤੁਹਾਨੂੰ ਵੀ ਪਤਾ ਹੈ, ਤੁਸੀਂ ਖੁਦ ਸਿਆਣੇ ਪੜ੍ਹੇ ਲਿਖੇ ਐਜੂਕੇਟਡ ਬੰਦੇ ਹੋ। ਹਰ ਕੋਈ ਬੰਦਾ ਗਿਆਨ ਦਿੰਦਾ ਭਾਈ, ਕਿਹਦੇ ਕੋਲ ਗਿਆਨ ਨਹੀਂ? ਦੋ ਪੈਗਾਂ ਕੋਲ ਕੋਈ ਜ਼ਿਆਦਾ ਹੋ ਜਾਂਦਾ ਵਾ। ਅੱਛਾ, ਦੋ ਕੁ ਪੈਗ ਲੱਗ ਜਾਂਦੇ ਆ, ਗਿਆਨ ਧਰਮ ਦਾ ਉਹ ਇਹਨਾਂ ਗਿਆਨੀ ਮਸਕੀਨ ਜੀ ਤੇ ਗਿਆਨੀ ਮਾਨ ਸਿੰਘ ਝੌਰ ਕੋਲ ਨਹੀਂ ਆਉਣਾ ਜਿੰਨਾ ਉਹ ਗਿਆਨ ਦੇ ਦਿੰਦੇ ਆ। ਦੋ ਪਿਗੜੀਆਂ ਵਾਲੇ ਵੀ ਏਡੇ ਏਡੇ ਬ੍ਰਹਮ ਦੀਆਂ ਗੱਲਾਂ ਕਰਨਗੇ। ਕਹਿਣ ਦਾ ਭਾਵ ਗਿਆਨ ਤਾਂ ਸਭ ਕੁਝ ਹੀ ਹੁੰਦਾ ਵਾ।
ਤੇ ਆਖਰ ਨੂੰ ਜਦੋਂ ਧੱਕੇ ਪੈਣ ਲੱਗੇ, ਕਹਿੰਦੇ ਭਾਈ ਕਮਲੇ ਜੀ, ਕਹਿੰਦੇ ਜਾ ਓਏ ਬੁੱਧੂਆ, ਭੁੱਖੇ ਨੂੰ ਅਨਾਜ ਨਹੀਂ ਛਕਾਇਆ ਜਾਂ ਤੇਰਾ ਆਵਾ ਹੁਣ ਕੱਚਾ ਹੀ ਰਹੂ, ਇਹ ਨਹੀਂ ਬਣਨਾ। ਕਹਿੰਦੇ ਮੇਰੇ ਗੁਰੂ ਨੇ ਕਿਹਾ ਵੀ ਆਵਾ ਤੂੰ ਸੰਗਤ ਦੀ ਸੇਵਾ ਕਰ। ਕਹਿੰਦੇ ਜੇ ਸੰਗਤ ਦੀ ਸੇਵਾ ਕਰਦਾ ਫੇਰ ਪੱਕਾ ਹੋਣਾ ਸੀ, ਹੁਣ ਕੱਚਾ ਹੀ ਆਊ ਇਹ। ਤੇ ਦੂਸਰੇ ਦਿਨ ਜਦੋਂ ਕਾਰੋਬਾਰ ਦੇਖਿਆ ਉਸੇ ਤਰ੍ਹਾਂ ਹੀ ਭਾਈ ਬਚਨ ਸੱਤ ਹੋ ਗਏ। ਅੰਡ ਬਨਾਸੀ ਜੇਰ ਬਨਾਸੀ ਉਤਬ ਸੇਧ ਬਨਾਦਾ, ਚਾਰ ਬਨਾਸੀ ਖਟੇ ਬਨਾਸੀ, ਇੱਕ ਸਾਧ ਬਚਨ ਨਿਚ ਲਾਦਾ। ਰੱਬ ਦੇ ਪਿਆਰੇ ਦਾ ਬਚਨ ਹੋਵੇ ਭਾਈ, ਚੰਦਰਮਾ ਗਰਮ ਹੋ ਸਕਦਾ, ਸੂਰਜ ਠੰਡਾ ਹੋ ਸਕਦਾ ਹੈ, ਇਹ ਸਭ ਕੁਝ ਖਤਮ ਹੋ ਸਕਦਾ ਹੈ, ਉਲਟ ਪਟੰਗ ਹੋ ਸਕਦਾ ਹੈ, ਰੇਤੇ ਦੇ ਵਿੱਚੋਂ ਫੁੱਲ ਉੱਗ ਸਕਦੇ ਹੈ, ਪਰ ਜਿਹੜਾ ਬਚਨ ਸਾਧੂ ਨੇ ਕਰ ਦਿੱਤਾ ਉਹ ਨਿਹਚਲਾ ਹੋਣਾ ਹੀ ਹੋਣਾ ਵਾ। ਕਹਿੰਦੇ ਜਾ ਤੇਰਾ ਕੱਚਾ ਹੀ ਰਹੂਗਾ। ਕਾਰੋਬਾਰ ਫੇਰ ਉਵੇਂ ਠੰਡੇ ਠੰਡਾ ਫੇਰ ਭੱਜ ਕੇ ਗਿਆ ਗੁਰੂ ਅਰਜਨ ਮਹਾਰਾਜ। ਕਹਿੰਦੇ ਤੁਸੀਂ ਪਾਤਸ਼ਾਹ ਜੀ ਮੈਨੂੰ ਹੁਕਮ ਲਾਇਆ ਸੀ ਕਿ ਸੇਵਾ ਕਰ, ਮੈਂ ਤਾਂ ਬੜੀ ਸੰਗਤ ਦੀ ਸੇਵਾ ਕੀਤੀ ਹੈ। ਕਹਿੰਦੇ ਸੰਗਤ ਨਹੀਂ ਸੀ, ਉਹ ਇਕੱਠ ਸੀ ਭਾਈ ਤੇਰਾ, ਤੂੰ ਤਾਂ ਇੱਕ ਇਕੱਠ ਕੀਤਾ ਸੀ ਆਪਣੇ ਚਾਚੇ ਤਾਇਆ ਮਾਮਿਆਂ ਭੂਆ ਮਾਸੀ ਫੁੱਫੜਾਂ ਦਾ। ਸੰਗਤ ਕਿੱਥੇ ਸੀ ਉੱਥੇ? ਸੰਗਤ ਤਾਂ ਆਈ ਸੀ, ਜਿਹੜੇ ਸੱਤ ਨਾਲ ਜੁੜੇ ਹੋਏ ਸੀ ਉਹਨਾਂ ਤਾਂ ਧੱਕੇ ਮਾਰ ਦਿੱਤੇ ਆ। ਕਹਿੰਦੇ ਕੋਈ ਆਇਆ ਸੀ ਨਾ? ਕਹਿੰਦੇ ਮਹਾਰਾਜ ਉਹ ਤਾਂ ਇੱਕ ਭਿਖਾਰੀ ਜਿਹਾ ਲੱਗਿਆ ਸੀ ਮੈਨੂੰ ਤਾਂ। ਕਹਿੰਦੇ ਤੈਨੂੰ ਲੱਗਿਆ ਸੀ, ਪਰ ਅਸਲ ਦੇ ਵਿੱਚ ਉਹ ਸੀ ਰਾਜਿਆਂ ਦਾ ਰਾਜਾ, ਬਾਦਸ਼ਾਹ ਦਾ ਬਾਦਸ਼ਾਹ, ਪਾਤਸ਼ਾਹ ਦਾ ਪਾਤਸ਼ਾਹ, ਨਾਮ ਦੇ ਵਿੱਚ ਰਤਿਆ ਹੋਇਆ, ਨਾਮ ਰਤੇ ਪਾਤਸ਼ਾਹ। ਤੁਹਾਡਾ ਧਨ ਦਾ ਤੁਹਾਡੇ ਕੋਲ ਕਿੰਨਾ ਵੀ ਹੋਵੇ, ਇੱਕ ਰੱਬ ਦੇ ਪਿਆਰੇ ਨਾਲ ਉੱਚੇ ਨਹੀਂ ਹੋ ਸਕਦੇ ਤੁਸੀਂ। ਤੁਹਾਨੂੰ ਧੱਕੇ ਉੱਥੇ ਹੀ ਪੈਣਾ ਜਿੱਥੇ ਜਾ ਕੇ ਉਹਦਾ ਸਤਿਕਾਰ ਹੋਣਾ। ਤੁਹਾਡਾ ਚਾਰ ਪੈਸਿਆਂ ਨਾਲ ਇੱਥੇ ਸਤਿਕਾਰ ਹੁੰਦਾ ਨਾ, ਉੱਥੇ ਨਹੀਂ ਹੋਣਾ ਜਿੱਦਣ ਮਰ ਗਿਆ। ਉੱਥੇ ਤਾਂ ਕੇਵਲ ਤੋਂ ਕੇਵਲ ਨਾਮ ਰਤੇ ਪਾਤਸ਼ਾਹ, ਉੱਥੇ ਸਤਿਕਾਰ ਤਾਂ ਉਹਨਾਂ ਦਾ ਹੋਣਾ। ਅੱਜ ਭਾਵੇਂ ਉਹਨਾਂ ਦੇ ਹਾਲਾਤ ਘਰ ਟੁੱਟੇ ਨੇ, ਕੱਪੜੇ ਫਟੇ ਨੇ, ਨੰਗੇ ਪੈਰੀ ਹੈ, ਖਾਣ ਨੂੰ ਢੰਗ ਤਰੀਕੇ ਦਾ ਨਹੀਂ, ਪਰ ਉੱਥੇ ਜਾ ਕੇ ਉਹਨੂੰ ਸਾਰੇ ਪਦਾਰਥ ਮਿਲਣੇ ਆ ਔਰ ਹਮੇਸ਼ਾ ਲਈ ਮਿਲਣੇ ਆ, ਪਰਮਾਨੈਂਟਲੀ। ਤੇਰੇ ਤਾਂ ਭਾਈ ਸ਼ਾਰਟਕਟ ਟਾਈਮ ਹੈ, ਤਾਂ ਇਹ ਤਾਂ ਸ਼ਾਰਟ ਪੀਰੀਅਡ ਟਾਈਮ ਹੀ ਹੁੰਦਾ ਨਾ ਬਈ ਦਸ ਵੀਹ ਪੰਜਾਹ ਸੌ ਸਾਲ ਬਸ ਗੱਲ ਖਤਮ, ਇੰਨਾ ਕੀ ਆਨੰਦ ਲਏਗਾ। ਪਰ ਰੱਬ ਦੇ ਪਿਆਰੇ ਤਾਂ ਸਦੀਵ ਲਈ ਸੁੱਖ ਲੈਂਦੇ ਆ, ਫਿਰ ਇੱਥੋਂ ਕੱਟ ਕੇ ਜਾਂਦੇ ਨੇ ਦੁੱਖ ਤਕਲੀਫਾਂ ਤੇ ਅੱਗੇ ਉਹਨਾਂ ਵਾਸਤੇ ਸੁੱਖ ਹੀ ਸੁੱਖ ਨੇ। ਨਾਮ ਰਤੇ ਪਾਤਸ਼ਾਹ। ਕਹਿੰਦੇ ਭਾਈ ਬੁੱਧੂਆ, ਉਹ ਨਾਮ ਚ ਰੱਤੀ ਆਤਮਾ ਸੀ, ਉਹ ਰੱਬ ਦੀ ਅਸਲ ਭਗਤ ਸੀ, ਉਹ ਰੱਬ ਦਾ ਅਸਲ ਭਗਤ ਸੀ ਜਿਹਦੀ ਰੱਬ ਨੇ ਸੁਣ ਲਈ। ਕਹਿੰਦੇ ਉੱਥੇ ਤਾਂ ਮੈਂ ਵੀ ਕੁਛ ਨਹੀਂ ਕਰ ਸਕਦਾ। ਕਹਿੰਦੇ ਉੱਥੇ ਜਦੋਂ ਭਗਤ ਦੀ ਗੱਲ ਕੀਤੀ ਕੱਚਾ ਤੇ ਕੱਚਾ, ਉਹ ਕਹਿੰਦੇ ਹੁਣ ਮਹਾਰਾਜ, ਕਹਿੰਦੇ ਭਾਈ।